ਸਾਹਿਬ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਤਪਾਲ ਸਿੰਘ ਜੀ।
ਸੁਖਪਾਲ ਜੀ, ਤੁਹਾਡੀ ਦੁਕਾਨ ਹੈ ਕੋਲੀ ਅੱਡੇ ਦੇ ਵਿੱਚ?
ਹਾਂਜੀ, ਸਾਡੀ ਦੁਕਾਨ ਹੈ। ਮੇਰੇ ਕੋਲ ਚਾਰ ਦੁਕਾਨਾਂ ਸੀ, ਕਿਰਾਏ ਤੇ ਦੁਕਾਨਾਂ ਸੀ ਮੇਰੀਆਂ।
ਕਾਫੀ ਨੁਕਸਾਨ ਜਿਹੜਾ ਇਸ ਏਰੀਏ ਦੇ ਵਿੱਚ ਹੋਇਆ, ਤੁਹਾਡਾ ਵੀ ਹੋਇਆ। ਕਈ ਮੰਤਰੀ, ਕਈ ਸੰਤਰੀ ਆਏ ਨੇ, ਜਦੋਂ ਹੜ੍ਹ ਆਏ ਨੇ, ਵੱਡੇ ਵੱਡੇ ਦਾਅਵੇ ਕਰ ਗਏ ਨੇ। ਅਹਲੇ ਕੀ ਹਾਲਾਤ ਹੈ ਇਸ ਏਰੀਏ ਦਾ ਫਿਰ?
ਇਸ ਲਈ ਹਾਲਾਤ ਬਹੁਤ ਮਾੜਾ ਹੈਗਾ। ਅਗਰ ਇਹ ਬੰਨ ਤੁਸੀਂ ਜਿਹੜੀ ਆ ਨਹੀਂ ਨਾ ਬਣਦੀ, ਤੇ ਆਉਂਦੇ ਟਾਈਮ 'ਚ ਜਿਹੜੇ ਪੰਜਾਹ ਸੱਠ ਪਿੰਡ ਹੈਗੇ ਨਾ, ਇਹ ਖਤਮ ਹੈਗੇ ਨੇ, ਠੀਕ ਹੈ ਨੀ? ਅਗਰ ਇਸ ਪਿੰਡਾਂ ਦੇ ਵਿੱਚ ਉਹਨਾਂ ਨੇ ਆ ਕੇ ਵੋਟਾਂ ਲੈਣੀਆਂ, ਕੋਈ ਕੰਮ ਕਾਜ ਇੱਦਾਂ ਦੇ ਕਰਾਉਣੇ ਆ, ਚਾਹੇ ਕਰਾ ਲੈਣੇ ਆ, ਤੇ ਪਹਿਲਾਂ ਇਹ ਬੰਨ ਜਿਹੜਾ ਨਾ ਤੁਸੀਂ ਦਾ ਬੰਨ ਇੱਥੋਂ ਆਪਣੇ ਪੁਲ ਤੋਂ ਲੈ ਕੇ ਤੇ ਨਰੋੜ ਤੱਕ ਬਣਾਇਆ ਜਾਵੇ। ਅਗਰ ਇਹ ਬਣਾਉਣਾ ਚਾਹਣ, ਅੱਜ ਕੱਲ੍ਹ ਮਸ਼ੀਨਰੀ ਦਾ ਕੰਮ ਹੈ, ਹੱਥੀਂ ਕੰਮ ਨਹੀਂ ਹੈਗੇ। ਚਾਹਣ ਤੇ ਮਸ਼ੀਨਾਂ ਜ਼ਿਆਦਾ ਲਾ ਕੇ ਬੰਦਿਆਂ ਨੂੰ ਕ- ਠੇਕੇ ਦੇਣੇ ਆ ਇਹਨਾਂ ਨੇ। ਜਿੱਦਾਂ ਅਬ- ਅਬ ਇਹਨਾਂ ਨੇ ਬੋਰੀਆਂ ਲਾਈਆਂ ਸੀ, ਕਿੰਨੇ ਚਾਰ ਕੁ ਪੰਜ ਠੇਕੇਦਾਰ ਵਾੜ ਦਿੱਤੇ ਸੀ ਆ। ਕਿੰਨਾ ਮੇਰਾ ਖਿਆਲ ਤਿੰਨ ਸੌ ਚਾ ਚਾਰ ਸੌ ਪੰਜ ਸੌ ਫੁੱਟ ਹੋ ਜਾਏਗੀ ਜਗ੍ਹਾ, ਛੇ ਸੌ ਫੁੱਟ ਹੋ ਜਾਏਗੀ, ਤੇ ਚਾਰ ਬੰਦੇ ਲਾਏ ਦੇ, ਚਾਰ ਠੇਕੇਦਾਰ ਲਾਏ ਦੇ, ਤੇ ਇੰਨਾ ਕੰਮ ਲਈ ਵੀ ਇਹ ਠੇਕੇਦਾਰ ਜ਼ਿਆਦਾ ਬਣਾ ਕੇ ਤੇ ਕੰਮ ਕਰਾਉਣਾ ਚਾਹੇ ਤੇ ਦੋ ਚਾਰ ਮਹੀਨੇ 'ਚ ਵੀ ਕਰਾ ਸਕਦੇ ਆ। ਤੇ ਅਗਰ ਨਾ ਕਰਾਉਣਾ ਚਾਹਣ ਤੇ ਇਹ ਭਾਵੇਂ ਸਾਲ ਭਰ ਐਵੇਂ ਟੀਚੂ ਟੀਚੂ ਕਰਦੇ ਰਹਿਣ, ਹੌਲੀ ਹੌਲੀ ਸੱਟਾਂ ਮਾਰਦੇ ਰਹਿਣ, ਤੇ ਕਿੱਥੋਂ ਤੁਸੀਂ ਬਣ ਜੂਗੀ?
ਪਰ ਬਰਸਾਤ ਦੇਖੋ, ਫਰਵਰੀ ਮਹੀਨਾ ਆ ਚੁੱਕਾ,
ਆਉਣ ਵਾਲੀ ਹੈ ਜੀ। ਬਰਸਾਤ ਦੇ ਵਿੱਚ ਤੇ ਚਾਰ ਮਹੀਨੇ, ਤਿੰਨ ਮਹੀਨੇ ਤਾਂ ਸਾਰੇ ਰਹਿ ਗਏ, ਚਾਰ ਤਿੰਨ ਚਾਰ ਚਾਰ ਮਹੀਨੇ ਤੇ ਰਹਿ ਗਏ ਆ। ਤੇ ਜਦੋਂ ਪਾਣੀ ਆਇਆ, ਇਹ ਬੋਰੀਆਂ ਤੇ ਅੱਗੇ ਨਹੀਂ ਰਹੀਆਂ ਤੇ ਹੁਣ ਕਿੱਥੋਂ ਰਹਿਣਗੀਆਂ?
ਲੱਗਦਾ ਨਹੀਂ ਪਿੰਡ ਜਿਹੜੇ ਪੰਜਾਹ ਤੁਸੀਂ ਦੱਸ ਰਹੇ
ਇਹ ਉੱਡ ਗਏ, ਉੱਡ ਗਏ ਜੀ। ਫਿਰ ਵੋਟਾਂ ਵਾਲਾ ਕੰਮ ਖਤਮ ਆ, ਵੋਟਾਂ ਨਹੀਂ ਇਹਨਾਂ ਨੂੰ ਮਿਲਦੀਆਂ, ਬੰਦਾ ਹੀ ਨਹੀਂ ਰਹਿਣਾ ਤੇ ਵੋਟਾਂ ਕਿੱਥੋਂ ਲੈਣਗੇ?
ਕੀ ਮੰਗ ਕਰਦੇ?
ਅਸੀਂ ਇਹੋ ਹੀ ਆਨੇ ਆ ਕਿ ਅਗਰ ਇਸ ਇਲਾਕੇ ਨੂੰ ਜੇ ਬਚਾਉਣਾ ਤੇ ਤੁਸੀਂ ਬਣਾਉਣ, ਤੇ ਜੇ ਵੋਟਾਂ ਵੀ ਲੈਣੀਆਂ ਨਾ ਤੇ ਤੁਸੀਂ ਬਣਾ ਲੈਣ, ਤੇ ਜੇ ਤੁਸੀਂ ਨਹੀਂ ਬਣਾਉਂਦੇ ਤੇ ਪੁਲ ਤੋਂ ਉਰਲੇ ਪਾਸੇ ਆਉਣਾ ਇਹਨਾਂ ਦਾ ਮੁਸ਼ਕਲ ਹੈ।
ਚਾਹੁੰਦਾ ਵੀ ਇਹ ਬੋਰੀਆਂ ਜਿਹੜੀਆਂ ਲੱਗੀਆਂ, ਇਹਨਾਂ ਦੇ ਵਿੱਚ ਠੇਕੇਦਾਰ ਉਹਨਾਂ ਆਪਣੇ ਬੰਦੇ ਪਾ ਦਿੱਤੇ ਪਾਰਟੀ ਨੇ, ਜਿਹੜੀ ਇਸ ਲਈ ਪਾਰਟੀ ਆਮ ਆਦਮੀ ਚੱਲਦੀ ਪਈ ਆ ਵੀ। ਇੰਨੇ ਮੰਤਰੀ ਆਏ, ਉਹਨਾਂ ਨੇ ਠੇਕੇਦਾਰਾਂ ਨੇ ਆਪਣੀ ਕਮਾਈ ਕੀਤੀ ਆ, ਕਿਸੇ ਦਾ ਕੋਈ ਫਾਇਦਾ ਨਹੀਂ ਸੋਚਿਆ। ਮੈਂ ਸਤਪਾਲ ਸਿੰਘ, ਮੇਰੀਆਂ ਚਾਰ ਦੁਕਾਨਾਂ ਜਿਨ੍ਹਾਂ ਦਾ ਸਮਾਨ ਦਰਿਆ ਦੇ ਵਿੱਚ ਡਿੱਗ ਗਿਆ। ਉਹ ਡਿੱਗਣ ਦੇ ਨਾਲ ਠੇਕੇਦਾਰ ਜਿਹੜੇ ਆਏ, ਉਹਨਾਂ ਨੇ ਸ਼ਟਰ ਤੋੜ ਕੇ ਮੇਰੇ ਤੇ ਬੋਰੀਆਂ ਲਾਈਆਂ ਪਿੱਛੇ। ਜਦੋਂ ਉਹਨਾਂ ਬੰਦਿਆਂ ਨੂੰ ਮੈਂ ਪੁੱਛਿਆ ਵੀ ਸ਼ਟਰ ਕਿਉਂ ਤੋੜੇ, ਜੰਦਰੇ ਕਿਉਂ ਤੋੜੇ ਜੀ, ਉਹਨਾਂ ਬੰਦਿਆਂ ਨੇ ਮੈਨੂੰ ਗਾਲਾਂ ਕੱਢੀਆਂ। ਉਹ ਠੇਕੇਦਾਰ ਕੌਣ ਹੈ? ਆ ਬਹਾਦਰਪੁਰ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਸਰਪੰਚ ਆ ਲਾਡੀ। ਮੈਂ ਥਾਣੇ ਵੀ ਗਿਆ ਔਰ ਮੈਨਿੰਗ ਦਫ਼ਤਰ ਵਿਭਾਗ ਜਿਹੜਾ ਆਪਣੇ ਮਾਧੋਪੁਰ, ਉੱਥੇ ਵੀ ਗਿਆ। ਇਹਨਾਂ ਨੇ ਮੈਨੂੰ ਗੋਲੀ ਦਿੱਤੀ ਆ ਸਾਰਿਆਂ ਨੇ, ਭਾਈ ਕੋਈ ਗੱਲ ਨਹੀਂ, ਪਾਣੀ ਘਟਦਾ ਤੇ ਤੇਰਾ ਸਮਾਨ ਕਢਾ ਦਿਆਂਗੇ, ਅਸੀਂ ਆਪ ਆ ਕੇ ਕਢਾਵਾਂਗੇ। ਹੁਣ ਇਸ ਟਾਈਮ ਜੇ ਮੈਂ ਉਹਨਾਂ ਨਾਲ ਗੱਲ ਕੀਤੀ ਆ, ਉਹ ਆਂਦੇ ਜੋ ਬੋਰੀਆਂ ਨੂੰ ਹੱਥ ਲਾਇਆ ਤੇ ਤੇਰੇ ਤੇ ਪਰਚਾ ਦੇ ਦਿਆਂਗੇ। ਮੇਰਾ ਸਮਾਨ ਥੱਲੇ ਲੱਖਾਂ ਦੇ ਹਿਸਾਬ ਨਾਲ ਹੈਗਾ। ਅਗਰ ਜੇ ਮੈਂ ਝੂਠ ਮਾਰਦਾ ਤਾਂ ਬੋਰੀਆਂ ਪਲਟਾ ਕੇ ਮੈਨੂੰ ਹੁਣੇ ਵਿਖਾਣ ਜੇ ਨਾ ਥੱਲੇ ਸਮਾਨ ਹੋਵੇ ਮੇਰਾ ਤੇ।
ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ ਹੋ ਰਹੀ, ਉਲਟਾਂ ਤੇ ਤੇਰੇ ਤੇ ਪਰਚਾ ਕਰਾ ਦਿਆਂਗੇ। ਐਸਸੀਐਮ ਜਿਹੜਾ ਐਸਸੀਐਮ ਜਿਹੜਾ ਹੁੰਦਾ, ਉਹ ਆਇਆ ਸੀ ਥੋੜ੍ਹੇ ਦਿਨ, ਉਹਦੇ ਨਾਲ ਮੈਂ ਗੱਲ ਕੀਤੀ, ਕਹਿੰਦਾ ਇਹ ਤਾਂ ਕੰਮ ਨਹੀਂ, ਇਹ ਤਾਂ ਸਰਕਾਰੀ ਕੰਮ ਹੋ ਗਿਆ, ਇਹ ਬੋਰੀਆਂ ਲੱਗੀਆਂ ਜਿਹੜੀਆਂ, ਇਹਨੂੰ ਤੇ ਤੂੰ ਹੱਥ ਨਹੀਂ ਲਾ ਸਕਦਾ, ਪਰਚਾ ਹੋਊਗਾ।
ਮਾਈਨਿੰਗ ਵਿਭਾਗ ਦੇ ਐਕਸ਼ਨ ਨਾਲ ਰੋਕਿਆ ਗਿਆ?
ਹਾਂਜੀ, ਮਾਈਨਿੰਗ ਵਿਭਾਗ ਵਾਲੇ ਆਏ ਸੀ ਆ, ਜਿਹੜੇ ਕ- ਆਪਣੇ ਮਾਧੋਪੁਰ ਵਾਲੇ ਆ, ਉਹਨਾਂ ਦੇ ਨਾਲ ਜਿਹੜੇ ਜੇਈ ਆ, ਐਸਡੀਓ, ਉਹ ਵੀ ਆਏ ਦੇ ਸੀ। ਉਹਨਾਂ ਨਾਲ ਇੰਨੀਆਂ ਗੱਲਾਂ ਬਾਤਾਂ ਕੀਤੀਆਂ। ਉਸ ਟਾਈਮ ਮੈਨੂੰ ਇਹਨਾਂ ਨੇ ਝੂਠਾ ਵਾਅਦਾ ਕੀਤਾ ਕਿ ਅਸੀਂ ਪਾਣੀ ਘਟੇਗਾ ਤੇ ਤੇਰਾ ਸਮਾਨ ਕਢਾਵਾਂਗੇ। ਹੁਣ ਜੇ ਇੰਨੀ ਗੱਲ ਕੀਤੀ ਤਾਂ ਮੈਨੂੰ ਆਂਦਾ, ਕਹਿੰਦਾ ਬੋਰੀਆਂ ਥੱਲੇ ਗਈਆਂ ਤੇ ਤੇਰੇ ਤੇ ਪਰਚਾ ਹੋ ਜਾਣਾ। ਤੇ ਇਸ ਕਰਕੇ ਚਾਹੇ ਤਾਂ ਮੈਨੂੰ ਇਹ ਗੌਰਮੈਂਟ ਸਰਕਾਰ, ਇਹ ਮਨ- ਜਿਹੜੇ ਮੰਤਰੀ ਨੇ, ਐਮ ਐਲ ਏ ਨੇ, ਕੋਈ ਵੀ ਜਿੰਨੇ ਮੰਤਰੀ ਐਮ ਐਲ ਏ ਕੋਈ ਵੀ ਲੈ ਲਓ, ਮੈਨੂੰ ਬਾਂਹ ਖੜੀ ਕਰਕੇ ਆਖ ਦੇਣ ਕਿ ਅਸੀਂ ਇਹਨੂੰ ਸਤਪਾਲ ਸਿੰਘ ਨੂੰ ਆਪਣੇ ਸਮਾਨ ਦਾ ਕੋਈ ਇੱਕ ਲਾਲ ਪੈਸਾ ਵੀ ਦਿੱਤਾ। ਠੀਕ ਹੈ, ਇਸ ਕਰਕੇ ਮੈਂ ਇਹਨਾਂ ਅੱਗੇ ਬੇਨਤੀ ਕਰਦਾ ਵੀ ਇੰਨੇ ਕੰਮ ਜਿਹੜੇ ਆਖਣ ਦੇ ਦੀ ਸਾਰੀ ਪਬਲਿਕ ਕਰਦੀ ਪਈ ਆ, ਉਹ ਸਾਰੇ ਕੰਮ ਪੂਰੇ ਕਰਨ, ਠੀਕ ਆ। ਔਰ ਜਿਹੜਾ ਮੇਰਾ ਸਮਾਨ ਆ ਥੱਲੇ, ਉਹ ਮੇਰਾ ਸਮਾਨ ਵੀ ਕਢਾਉਣ। ਜੇ ਸਮਾਨ ਮੇਰਾ ਨਾ ਨਿਕਲੇ ਤਾਂ ਖਰਚ ਮੈਂ ਦੇਵਾਂਗਾ ਜਿੰਨਾ ਸਮਾਨ ਤੱਕ ਉਹ ਥੱਲੇ ਉੱਥੇ ਬੋਰੀਆਂ ਦਾ ਹੋਇਆ।
ਸਰ, ਮੇਰਾ ਨਾਂ ਹੀਰਾ ਲਾਲ ਹੈ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਾਡਾ ਨਾਲ ਹੀ ਸਰ ਪਿੰਡ ਹੈਗਾ ਚਾਟਕ ਤੇ।
ਕੀ ਲੱਗਦਾ ਕਿ ਜਿਹੜੇ ਹਾਲਾਤ ਨੇ ਇਸ ਵੇਲੇ, ਲੋਕੀ ਦੁਖੀ ਨੇ, ਹੜ੍ਹ ਕਿਉਂ ਪਹਿਲੇ ਮਾਰ ਮਾਰ ਚੁੱਕੇ ਨੇ, ਜਾਨੀ ਮਾਲੀ ਨੁਕਸਾਨ ਹੋਇਆ, ਲੇਕਿਨ ਫਿਰ ਅ, ਬਰਸਾਤਾਂ ਸਿਰ ਤੇ ਆ ਰਹੀਆਂ।
ਸਰ, ਬਹੁਤ ਹੀ ਬੁਰੇ ਹਾਲ ਹੈ। ਪਹਿਲੇ ਵੀ ਹੋਏ ਆ ਸਾਡੇ ਫਲੱਡ ਟਾਈਮ 'ਤੇ, ਤੇ ਹੁਣ ਤੱਕ ਅਸੀਂ ਮਤਲਬ ਦੇਖਦੇ ਪਏ ਆ ਕਿ ਕੁਛ ਕੋਈ ਹੁੰਦੀ ਹੈ ਹਲਚਲ, ਕੋਈ ਨਹੀਂ ਹੋਈ। ਪੰਜਾਹ ਪਿੰਡ ਜਿਹੜੇ ਆ ਉਹ ਇਸ ਫਲੱਡ ਦੇ ਕਾਰਨ ਦਾਅ ਦੇ ਉੱਤੇ ਨੇ। ਘੱਟੋ ਘੱਟ ਪੰਜਾਹ ਪਿੰਡਾਂ ਪਿੰਡ ਜਿਹੜੇ ਖਤਰੇ 'ਚ ਨੇ। ਇਹ ਬਿਲਕੁਲ ਇਹਨਾਂ ਦਾ ਨਾਮੋ ਨਿਸ਼ਾਨ ਹੀ ਮਿਟ ਜਾਣਾ ਜੇਕਰ ਇਹ ਚੀਜ਼ ਜਿਹੜੀ ਹੈ ਇਸ ਨੂੰ ਕਵਰ ਨਹੀਂ ਕਰਦੇ, ਜੇ ਬੰਨ ਨਹੀਂ ਬਣਦਾ।
ਅੱਜ ਤੱਕ ਵੀ ਕੋਈ ਹਲਚਲ ਨਹੀਂ ਹੋਈ। ਮੌਕੇ ਦਾ ਦੇਖੋ ਵੀ ਜੇ ਕੋਈ ਮਾੜੀ ਮੋਟੀ ਵੀ ਹਰਕਤ ਹੁੰਦੀ ਹੈ ਨਾ, ਤਾਂ ਉੱਥੇ ਸਰਕਾਰਾਂ ਸਾਰੇ, ਕੋਈ ਸੀ ਐਮ ਪੁੱਛਦਾ, ਦੂਸਰਾ ਤੀਸਰਾ, ਸਾਰੇ ਆ ਜਾਂਦੇ ਨੇ। ਇੱਥੇ ਕੋਈ ਮੌਕਾ ਦੇਖਣ ਨਹੀਂ ਆਇਆ। ਇੱਕ ਚਲੋ ਕਹਿ ਕਹਿਣਾ ਨਹੀਂ ਚਾਹੀਦਾ, ਸਾਡੇ ਕੋਈ ਵਾਰਦਾਤ ਹੋਈ ਸੀ ਪਹਿਲੇ ਤਾਂ ਦਿੱਲੀਓਂ ਕੇਜਰੀਵਾਲ ਤੁਰ ਕੇ ਆ ਗਿਆ ਸੀ ਵੀ ਇੱਕ ਬੰਦਾ ਮਰਿਆ ਸੀ, ਉਹਦੇ ਵਾਸਤੇ ਇਕੱਲਾ। ਇੱਥੇ ਪੰਜਾਹ ਪਿੰਡ ਦਾਅ ਤੋਂ ਲੱਗੇ ਦੇ, ਇੱਥੇ ਹੁਣ ਤੱਕ ਨਾ ਕੋਈ ਸੀ ਐਮ, ਨਾ ਕੋਈ ਇਹਨਾਂ ਦਾ ਕੋਈ ਨੁਮਾਇੰਦਾ, ਨਾ ਕੋਈ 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 ਕਾਰਵਾਈ ਨਹੀਂ ਹੋਈ।
ਪਰ ਹੜ੍ਹ ਜਦੋਂ ਪਏ ਉਦੋਂ ਤਾਂ ਕਾਫੀ ਮੰਤਰੀ ਚਾਹੇ ਕੇਂਦਰ ਦੇ ਹੋਣ, ਪੰਜਾਬ ਦੇ ਹੋਣ, ਆਏ ਸੀ, ਕੀ ਕਹਿ ਗਏ?
ਮੈਂ ਕਹਿੰਦਾ ਕਿ ਸਰ ਇਹਨਾਂ ਨੇ ਸਾਰਿਆਂ ਨੇ ਲਿਆ ਲਿਆ ਕੇ, ਉਹ ਪਤਾ ਨਹੀਂ ਸ਼ੇਰੇ ਪੰਜਾਬ ਕਿਹੜੀ ਫੋਰਸ ਆ, ਕੋਈ ਪੀਲੀਆਂ ਜੈਕਟਾਂ ਪਵਾ, ਚਿੱਟੀਆਂ ਪਵਾ, ਇੱਥੇ ਲਿਆ ਲਿਆ ਕੇ ਬੋਰੀਆਂ। ਹੁਣ ਇਹਨਾਂ ਦੇ ਬੰਦੇ ਸਾਡੇ ਕੋਲ ਸਾਈਨ ਕਰਵਾਉਣ ਵੀ ਆਏ ਨਾ ਕਿ ਉਹ ਬੋਰੀਆਂ ਦਾ ਅਸੀਂ ਕੰਮ ਕੀਤਾ ਸੀ, ਸਾਨੂੰ ਪੈਸੇ ਨਹੀਂ ਮਿਲੇ। ਅਸੀਂ ਠੇਕੇਦਾਰ ਸੀ ਉੱਥੇ, ਸਾਡੇ ਵੀਹ ਬੰਦੇ ਲੱਗੇ ਦੇ ਸੀ, ਪੱਚੀ ਲੱਗੇ ਦੇ ਸੀ, ਸਾਨੂੰ ਪੈਸੇ ਨਹੀਂ ਮਿਲੇ। ਤੇ ਕਿਆ ਉਸ ਵੇਲੇ ਉਹ ਸਾਡੀ ਨਿਗਰਾਨੀ 'ਚ ਨਹੀਂ ਨਾ? ਉਹ ਤੇ ਮਤਲਬ ਕਿ ਸਾਰੇ ਲੋਕੀ ਵਿੱਚ ਭਲਾਈ ਵਾਸਤੇ ਵੀ ਆਏ, ਪਿੰਡੋਂ ਵੀ ਲੋਕੀ ਸੇਵਾ ਵਾਸਤੇ ਵੀ ਆਏ, ਕਿਸੇ ਨੇ ਦੋ ਘੰਟੇ ਲਾਏ, ਕਿਸੇ ਨੇ ਚਾਰ ਲਾਏ। ਔਰ ਥੋੜ੍ਹਾ ਚਲੋ ਇਹਨਾਂ ਨੇ ਵੀ ਕੀਤਾ ਹੋਏਗਾ ਆਪਣੇ ਵੱਲੋਂ, ਮੈਂ ਨਹੀਂ ਕਹਿੰਦਾ ਕਿ ਨਹੀਂ ਕੀਤਾ ਹੋਏਗਾ। ਜਿਹੜੇ ਸਾਡੇ ਲੋਕਲ ਬੰਦੇ ਲੱਗੇ ਦੇ ਸੀ ਠੇਕੇਦਾਰ, ਕੋਈ ਦੋ ਚਾਰ ਪੰਮੇ ਦਾ ਸੀ ਜਾਂ ਬਹਾਦਰਪੁਰੋਂ ਸੀ ਜਾਂ ਹੋਰ ਸੀ ਦਾਏਂ ਬਾਏਂ, ਉਹ ਹੁਣ ਉਹ ਕਹਿੰਦੇ ਵੀ ਸਾਨੂੰ ਪੈਸੇ ਤੱਕ ਨਹੀਂ ਮਿਲੇ ਇਹਨਾਂ ਦੇ। ਪਰ ਸਾਡਾ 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 ਮੇਨ ਮੁੱਦਾ ਕਿ ਸਰ ਸਾਡੀ ਇੱਕ ਬੇਨਤੀ ਹੈ ਕਿ ਜਿਹੜਾ ਇਹ ਇਲਾਕਾ ਹੈ, ਇਹ ਇਲਾਕੇ ਨੂੰ ਬਚਾਉਣਾ ਹੈ ਅਤੇ ਇਹਦੇ ਪਾਸੇ ਥੋੜ੍ਹਾ ਜਿਹਾ ਧਿਆਨ ਦੇਣਾ ਪੈਣਾ।
ਨਹੀਂ ਹੁਣ
ਔਰ ਇਹਦੇ ਪਾਸੇ ਬਿਲਕੁਲ ਵੀ ਜ਼ੀਰੋ ਮੂਵਮੈਂਟ ਹੈ। ਅਸੀਂ ਹੁਣ ਦੇਖੋ ਜਿੱਥੇ ਅਸੀਂ ਖੜ੍ਹੇ ਆ ਨਾ, ਇੱਥੋਂ ਮਤਲਬ ਕਿ ਕੋਈ ਦੋ ਕਿੱਲੇ ਬਾੜ 'ਤੇ ਹੀ ਬੰਨ ਆਪਣਾ, ਹੁਣ ਕਿੱਥੇ ਆ ਗਏ ਆ। ਪਹਿਲੇ ਕੋਈ ਥੋੜ੍ਹੀ ਦੇਰ ਕੋਈ ਡੇਢ ਦੋ ਮਹੀਨਾ ਪਹਿਲੇ ਇੱਥੇ ਆਪਣੇ ਪਤਾ ਨਹੀਂ ਐਕਸੀਅਨ ਸਾਹਿਬ ਹੀ ਕੌਣ ਸੀ ਆਏ ਸੀ, ਉਹ ਕਹਿੰਦੇ ਕਿ ਆਪਾਂ ਇੱਥੇ ਆਪਣੇ ਰੋਡ ਦੇ ਨਾਲ ਨਾਲ ਬੰਨ ਬਣਾਵਾਂਗੇ। ਅਤੇ ਜਿਹੜੇ ਇਹ ਆ ਮਤਲਬ ਕਿ ਜਿਨ੍ਹਾਂ ਦੀ ਜ਼ਮੀਨਾਂ ਰੁੜ ਗਈਆਂ, ਜਿਨ੍ਹਾਂ ਦਾ ਰਿਹਾ ਹੀ ਕੁਛ ਨਹੀਂ ਹੈਗਾ, ਅਤੇ ਉੱਥੇ ਬੰਨ ਬਣਾਉਂਦੇ ਬਾਈ ਦੇ ਵੀ ਉਹਦਾ ਕੀ ਮਤਲਬ ਕਿ ਉਹ ਹੈ ਕਿ
ਤੁਹਾਡੇ ਨਾਲ ਮੌਜੂਦ ਸੀਗੇ ਹੁਣੇ ਕੁਝ ਬੰਦੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਜੇ ਆਪਾਂ ਬਚੇ ਨਹੀਂ ਤੇ ਵੋਟਾਂ ਕਿੱਥੋਂ ਲਵਾਂਗੇ।
ਬਿਲਕੁਲ ਸਰ, ਮੈਂ ਤਾਂ ਇਹ ਕਹਿੰਦਾ ਕਿ ਜੇ ਸਾਡਾ ਇਲਾਕਾ ਆਪਣਾ ਬਚਾਅ ਚਾਹੁੰਦਾ ਹੈ ਤਾਂ ਇਹ ਪੁਲ ਤੋਂ ਇਸ ਪਾਸੇ ਆਉਣ ਨਾ ਦੇਵੇ ਫਿਰ ਕਿਸੇ ਨੂੰ ਵੀ। ਬਾਰ ਬਾਰ ਮੰਗੋ ਵੋਟਾਂ, ਇਸ ਪਾਸੇ ਕਿਉਂ ਆਉਂਦੇ ਹੋ ਤੁਸੀਂ? ਕਿਆ ਇਹ ਲੋਕੀ ਲੋਕੀ ਨਹੀਂ ਹੈਗੇ? ਇਹਨਾਂ ਦਾ ਬਚਾਅ ਨਹੀਂ ਜ਼ਰੂਰੀ ਹੈਗਾ? ਇਹਨਾਂ ਦੀ ਰਕਸ਼ਾ ਸੁਰੱਖਿਆ ਵਾਸਤੇ ਜਾਂ ਇਹਨਾਂ ਦਾ ਵਾਸਤੇ ਧਿਆਨ ਕਿਹਦਾ ਆਇਆ? ਕਹਿੰਦੇ ਸੀ ਜਦੋਂ ਨਵਾਂ ਨਵਾਂ ਫਲੱਡ ਪਿਆ ਆ, ਪੰਮੇ ਸਾਰੇ ਘਰ ਇੱਧਰ ਰੁੜੀਆਂ, ਕਹਿੰਦੇ ਜੀ ਸੀ ਐਮ ਆ ਰਿਹਾ ਜੀ। ਸੀ ਐਮ ਕਹਿੰਦਾ ਜੀ ਮੈਂ ਹੈਲੀਕਾਪਟਰ ਦੇ ਆਇਆ ਜੀ, ਮੈਂ ਹੈਲੀਕਾਪਟਰ ਦੇ ਆਇਆ ਜੀ, ਮੈਂ ਤੇ ਧਿਆਨ ਬੜਾ ਰੱਖਦਾ ਪਿਆ। ਇੱਥੇ ਕਿਉਂ ਨਹੀਂ ਹੁਣ ਤੱਕ ਆਏ? ਜਿਹੜੇ ਤੁਹਾਡੇ ਨੁਮਾਇੰਦੇ ਆ ਉਹਨਾਂ ਨੇ ਕਿਉਂ ਨਹੀਂ ਅਜੇ ਤੱਕ ਤੁਹਾਨੂੰ ਦੱਸਿਆ ਵੀ ਇਹ ਪੰਜਾਹ ਪਿੰਡ ਜਿਹੜੇ ਆ ਇਹ ਦਾਅ ਤੇ ਲੱਗੇ ਦੇ ਨੇ? ਠੀਕ ਹੈ, ਇਹਨਾਂ ਵਾਲੇ ਤੁਹਾਡੀ ਕੋਈ ਧਿਆਨ ਹੈ? ਕੋਈ ਧਿਆਨ ਨਹੀਂ ਹੈਗਾ। ਔਰ ਇੱਥੋਂ ਤੱਕ ਕਿ ਇਹ ਜਿਹੜੇ ਚਾਰ ਪੰਜ ਜਿਹੜੇ ਪਿੰਡ ਸੀ, ਇਹਨਾਂ ਨੂੰ ਜ਼ਿਆਦਾ ਅਫੈਕਟਡ ਹੋਏ ਦੇ ਸੀ, ਜਿੱਦਬਾਜ਼ੀਆਂ ਕੀਤੀਆਂ ਗਈਆਂ, ਵਿਤਕਰੇ ਕੀਤੇ ਗਏ ਨੇ। ਜਿਨ੍ਹਾਂ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਕੋਈ ਵੀ ਸਰਕਾਰ ਵੱਲੋਂ ਇੱਕ ਰੁਪਏ ਦੀ ਫੈਸਿਲਿਟੀ ਨਹੀਂ ਮਿਲੀ ਹੈਗੀ। ਨਹੀਂ ਤੇ ਪ੍ਰੂਫ ਹੈਗੇ ਆ, ਰਿਕਾਰਡੇਬਲ ਹੈਗੇ ਸਾਡੇ ਕੋਲ। ਔਰ ਇੱਕ ਪਿੰਡ ਚਾਟਕ, ਪਹਿਲਾ ਹਿੱਟ ਹੋਇਆ ਪੰਮਾ, ਦੂਜਾ ਹੋਇਆ ਚਾਟਕ। ਚਾਟਕ ਦੇ ਵਿੱਚ ਅੱਜ ਤੱਕ ਅਫੈਕਟਡ ਘਰਾਂ ਦਾ ਸਰਵੇ ਨਹੀਂ ਕਰਵਾਇਆ ਗਿਆ, ਜਦ ਕਿ ਜਿੱਥੇ ਇੱਕ ਬੂੰਦ ਪਾਣੀ ਵੀ ਨਹੀਂ ਗਿਆ ਉਹਨਾਂ ਇਲਾਕਿਆਂ ਦਾ ਵੀ ਸਰਵੇ ਹੋਇਆ। ਔਰ ਇਸ ਗੱਲ ਦਾ ਮੀਡੀਆ ਵੇਲੇ ਵੀ ਇਸ ਗੱਲ ਦੀ ਗਵਾਹੀ ਭਰ ਦੇਣਾ ਕਿ ਵਾਕਈ ਹੋਇਆ ਕਿ ਨਹੀਂ ਹੋਇਆ। ਉਹ ਕਿਉਂ ਰੱਖਿਆ ਗਿਆ? ਕਿਉਂਕਿ ਇਹਦੇ ਵਿੱਚ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਇਹ ਬੰਦੇ ਜਿਹੜੇ ਆ ਇਹਨਾਂ ਨੂੰ ਮਤਲਬ ਚਲੋ ਜਿਹੜੇ ਆ ਪਾਰਟੀਆਂ ਜਾਂ ਰਾਜਨੀਤੀਆਂ ਨਾ, ਉਹ ਹੁਣ ਭਗਵੰਤ ਮਾਨ ਸਾਹਿਬ ਨੂੰ ਕੋਈ ਪੁੱਛ ਲੈਣਾ, ਉਹਨੂੰ ਪੁੱਛ ਲੈਂਦੇ ਤੁਸੀਂ ਕਿਤੇ ਪੀਟੀਸੀ ਵਾਲੇ ਤੇ ਨਹੀਂ, ਤੁਸੀਂ ਕਿਤੇ ਕਾਂਗਰਸੀ ਤੇ ਨਹੀਂ। ਉਹ ਬੰਦੇ ਆ, ਪਹਿਲੇ ਬੰਦੇ ਦੇਖੋ, ਪਾਰਟੀਆਂ ਦੇਖੋ ਬਾਅਦ ਵਿੱਚ। ਜਿਹੜੇ ਇਹ ਪੂਰਾ ਡਿੱਬ ਜਿਹੜਾ ਪੰਜਾਹ ਪਿੰਡਾਂ ਦਾ ਡਿੱਬ ਤੁਸੀਂ ਇਹ ਮਰਨੇ ਪਾਇਆ ਆ, ਇਹਦੇ ਵਾਲੇ ਪਾਸੇ ਕੋਈ ਧਿਆਨ ਦੇਣਾ ਚਾਹੀਦਾ ਆ।
ਕੀ ਕੀ ਮੰਗ ਹੈਗੀ ਜੀ?
ਮੰਗ ਸਾਡੀ ਆ ਸਰ ਕਿ ਜਿਹੜਾ ਇਹ ਧੂਸੀ ਬੰਨ੍ਹ ਆ, ਪਹਿਲ ਦੇ ਆਧਾਰ 'ਤੇ ਉੱਥੇ ਹੀ ਬਣੇ ਜਿੱਥੇ ਪਹਿਲੇ ਬਣਦਾ ਸੀ, ਔਰ ਇਹ ਬਣੇ ਨਰੋਟ ਤੱਕ ਪੱਕਾ ਬੰਨ੍ਹ, ਫੇਰ ਸਾਡਾ ਬਚਾਅ ਆ। ਨਹੀਂ ਤੇ ਅਸੀਂ ਮਤਲਬ ਕਿ ਬਿਲਕੁਲ ਅਸੀਂ ਮਤਲਬ ਬਚਾਅ ਦੇ ਉਹਦੇ ਵਿੱਚ ਨਹੀਂ ਹੈਗੇ, ਖਤਰੇ ਵਿੱਚ ਅਸੀਂ।
ਕੀ ਲੱਗਦਾ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਸਕਦੀ ਪੂਰੀ ਤੁਸੀਂ?
ਨਹੀਂ ਸਰ, ਦੋ ਮਹੀਨੇ ਦੇ ਵਿੱਚ ਤੇ ਚਲੋ ਅਗਰ ਸਰਕਾਰ ਚਾਹੇ ਤਾਂ ਸਭ ਕੁਛ ਕਰ ਸਕਦੀ ਹੈ। ਇਹਨਾਂ ਕੋਲ ਮਤਲਬ ਕਿ ਵਧੀਆ ਇਕਵਿਪਮੈਂਟ ਹੈਗੇ ਆ, ਆਪਣਾ ਤਨ ਮਨ ਨਾਲ ਕੰਮ ਕਰੇ ਦਿਨ ਰਾਤ ਤੇ ਕਰ ਵੀ ਸਕਦੀ ਹੈ, ਪਰ ਇਸ ਪਾਸੇ ਧਿਆਨ ਦੇਗੀ ਤਾਂ ਫੇਰ ਹੀ ਹੈ ਨਾ। ਇਸ ਪਾਸੇ ਧਿਆਨ ਹੈ ਨਹੀਂ ਆਇਆ ਇਸ ਵੇਲੇ ਕਿਸੇ ਦਾ ਵੀ। ਸਿਰਫ ਕਿਹਾ ਆ ਕਿ ਆਪਣੇ ਆਪਣੇ ਆਪ ਨੂੰ ਐਕਸਪੋਜ਼ ਕਰਨ ਵਾਸਤੇ ਧਿਆਨ ਹੈ ਸਾਰਿਆਂ ਦਾ। ਔਰ ਬਾਕੀ ਮੇਰੀ ਇੱਕ ਗੱਲ ਮਤਲਬ ਕਿ ਭਗਵੰਤ ਮਾਨ ਜੀ ਨੂੰ ਹੈ ਕਿ ਭਗਵੰਤ ਮਾਨ ਜੀ, ਕਿਆ ਇਹ ਪੰਜਾਹ ਪਿੰਡ ਤੁਹਾਨੂੰ ਨਹੀਂ ਦਿਖਦੇ? ਇਹਨਾਂ ਵੱਲ ਤੁਹਾਡਾ ਕੋਈ ਧਿਆਨ ਨਹੀਂ? ਕਿਉਂ ਨਹੀਂ ਤੁਸੀਂ ਇੱਕ ਵਾਰੀ ਵੀ ਇੱਥੇ ਆਈਏ ਮੌਕਾ ਦੇਖਿਆ? ਠੀਕ ਹੈ ਜੀ, ਜਦੋਂ ਇੱਕ ਬੰਦਾ ਮਰਦਾ ਆ ਕੋਈ, ਉਦੋਂ ਤੁਹਾਡਾ ਕੇਜਰੀਵਾਲ ਤੁਰ ਕੇ ਦਿੱਲੀਓਂ ਇੱਥੇ ਆ ਜਾਂਦਾ ਆ। ਅੱਜ ਪੰਜਾਹ ਪਿੰਡ ਦਾਅ ਤੇ ਲੱਗੇ ਦੇ, ਅੱਜ ਕਿਉਂ ਨਹੀਂ ਤੁਸੀਂ ਆਏ ਇੱਥੇ ਮੌਕਾ ਦੇਖਣ?
ਮੇਰਾ ਨਾਂ ਜੀ ਬੰਟੀ ਸੋਹਲ ਹੈ। ਮੇਰੀ ਸਾਹਮਣੇ ਦੁਕਾਨ ਹੈ ਇੱਥੇ, ਤੁਸੀਂ ਦੇ ਬਿਲਕੁਲ ਨਾਲ ਸੀ, ਤੇ ਮੈਂ ਇੱਥੇ ਹੀ ਦੁਕਾਨ ਕਰਦਾ।
ਮਣੀ ਜੀ, ਕੀ ਕਹਿਣਾ ਚਾਹੁੰਦੇ ਹੋ? ਕਾਫੀ ਨੁਕਸਾਨ ਹੋਇਆ ਇਲਾਕੇ ਦਾ, ਅ, ਅਜੇ ਤੱਕ ਕਹਿੰਦੇ ਸੁਣਵਾਈ ਨਹੀਂ ਕੋਈ ਹੋਈ ਸਰਕਾਰ ਵੱਲੋਂ।
ਦੇਖੋ ਜੀ, ਨੁਕਸਾਨ ਦੀ ਗੱਲ ਕਰੀਏ ਤੇ ਨੁਕਸਾਨ ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਤਲਬ ਹੈ ਕਿ ਆਹ ਜਿਹੜੀਆਂ ਤੁਸੀਂ ਕੈਮਰਾ ਮਾਰੋ, ਆਹ ਟੋਟਲ ਜ਼ਮੀਨਾਂ ਜਿਹੜੀਆਂ ਆ ਇਹ ਵਾਹੀਆਂ ਪਈਆਂ ਸੀ ਸਾਰੀਆਂ। ਇਹ ਟੋਟਲ ਜ਼ਮੀਨਾਂ ਜਿਹੜੀਆਂ ਆ ਇਸ ਟਾਈਮ ਦਰਿਆ ਦੇ ਵਿੱਚ ਚਲ ਗਈਆਂ। ਸਰਕਾਰਾਂ ਦੇਖੋ ਜੀ, ਸਰਕਾਰਾਂ ਆਈਆਂ, ਮੰਤਰੀ ਆਏ, ਠੀਕ ਹੈ, ਪਜਾਮੇ ਚੁੱਕੇ, ਫੋਟੋਆਂ ਖਿਚਵਾਈਆਂ, ਬਸ ਇਹ ਕੰਮ ਹੋਇਆ ਇੱਕ। ਠੀਕ ਹੈ ਜੀ, ਫੋਟੋ ਦੀ ਰਾਜਨੀਤੀ ਆ।
ਮਤਲਬ ਕਹਿ ਸਕਦੇ ਹਾਂ ਫੋਟੋ ਦੀ ਰਾਜਨੀਤੀ ਖੇਡ ਕੇ ਗਏ ਨੇ।
ਜੇ ਤੁਸੀਂ ਅੰਦਰ ਵੇਖੋ, ਕੰਮ ਦੇਖੋ ਤੇ ਇੱਕ ਰੁਪਏ ਦਾ ਵੀ ਕੰਮ ਨਹੀਂ ਹੋਇਆ। ਇਹ ਬੋਰੂਆਂ ਦੀ ਗੱਲ ਕਰੀਏ ਤੇ ਇਹ ਬੋਰੂ ਜਿਹੜੇ ਆ, ਇਹ ਮੇਰੇ ਤੇਰੇ ਵਰਗਿਆਂ ਨੇ ਜਿਹੜੇ ਆ ਇਹ ਬੋਰੂ ਲਾਏ ਆ, ਠੀਕ ਆ। ਇਹਦੇ ਵਿੱਚ ਵੀ ਜਿਹੜੇ ਆ ਪੈਸੇ ਖਾਦੇ ਗਏ ਮੰਤਰੀਆਂ ਵੱਲੋਂ, ਸੰਤਰੀਆਂ ਵੱਲੋਂ, ਜਿਹੜੇ ਉਹਨਾਂ ਦੇ ਨੁਮਾਇੰਦੇ ਸੀ, ਉਹਨਾਂ ਦੇ ਮਤਲਬ ਵੀ ਆਪਣੇ ਜਿਹੜੇ ਸੱਜਣ ਸੀ, ਉਹਨਾਂ ਨੇ ਆਹ ਬੋਰੀਆਂ ਦੇ ਵੀ ਪੈਸੇ ਖਾਦੇ। ਇੰਨੀ ਮਾੜੀ ਸਰਕਾਰਾਂ ਦਾ ਹਾਲ ਹੋ ਗਿਆ ਆ, ਤੇ ਅੱਗੇ ਤੁਸੀਂ ਖੁਦ ਦੇਖ ਲਓ।
ਕਹਿੰਦੇ ਨੇ ਮਾਲੀ ਤੇ ਕੀ ਹੈ ਕਿ ਜਾਨੀ ਨੁਕਸਾਨ ਵੀ ਇੱਥੇ ਹੋਇਆ, ਕੁਝ ਘਰ ਸੀਗੇ ਜਿਨ੍ਹਾਂ ਦੇ ਜੀ ਤੱਕ ਰੁੜ ਗਏ।
ਦੇਖੋ ਜੀ, ਜਾਨੀ ਨੁਕਸਾਨ ਹੋਇਆ ਜੀ ਇੱਥੇ। ਆਪਣੇ ਗੁੱਜਰਾਂ ਦਾ ਘਰ ਸੀ, ਉਹਨਾਂ ਦਾ ਮਾਲੀ ਨੁਕਸਾਨ ਹੋਇਆ। ਉਹਨਾਂ ਦਾ ਇੱਕ ਦੋ ਤੇ ਬੱਚੇ ਵਿਚਾਰੇ ਛੋਟੇ ਜਿਹੇ, ਉਹ ਰੁੜ ਗਏ। ਪਰ ਸਰਕਾਰਾਂ ਨੇ ਸਿਰਫ ਫੋਟੋਆਂ ਖਿਚਵਾਉਣ ਲਈ ਆਏ ਆ। ਜੇ ਤੁਸੀਂ ਆਖੋ ਕਿਸੇ ਦੀ ਵੀ ਗੱਲ ਸੁਣੀ ਗਈ ਆ, ਉਹ ਨਹੀਂ ਹੈਗੀ। ਔਰ ਤੁਸੀਂ ਬਾਰੇ ਤੇ ਗੱਲ ਹੀ ਨਹੀਂ ਕਰਦੇ, ਨਾ ਕਿਸੇ ਨੇ ਗੱਲ ਕੀਤੀ ਆ, ਨਾ ਕਿਸੇ ਨੇ ਕੋਈ ਗੱਲ ਹੋਈ ਆ। ਤੁਸੀਂ ਬਣਨੀ ਆ ਜਾਂ ਨਹੀਂ ਬਣਨੀ, ਇਹ ਤਾਂ ਬੜੀ ਵੱਡੀ ਗੱਲ ਆ। ਕੋਈ ਤੁਸੀਂ ਬਾਰੇ ਅਜੇ ਤੱਕ ਕਿਸੇ ਨੇ ਪ੍ਰੈਸ ਦੇ ਵਿੱਚ ਇਹ ਵੀ ਨਹੀਂ ਕਿਹਾ ਕਿ ਤੁਸੀਂ ਬਣਾਉਣੀ ਆ। ਕਿਉਂਕਿ ਨਰੋੜ ਤੋਂ ਲੈ ਕੇ ਤੇ ਆਪਣੇ ਕਥਲੌਰ ਤੱਕ ਇਹ ਤੁਸੀਂ ਬਣਨੀ ਆ। ਇਹ ਛੋਟੀ ਜੀ ਤੁਸੀਂ ਨਹੀਂ ਹੈਗੀ ਵੀ ਜਿਹੜੀ ਤੁਸੀਂ ਬਣਨੀ ਆ। ਜੇ ਤੁਸੀਂ ਆਖੋਗੇ ਕਿ ਹੁਣ ਚਾਰ ਮਹੀਨੇ ਤੋਂ ਬਾਅਦ ਚ ਤੁਸੀਂ ਦਾ ਕੰਮ ਲਾਓ, ਉਹ ਤੇ ਸਿਰਫ ਵੋਟਾਂ ਦਾ ਇੱਕ ਇਹ ਆ ਕਿ ਵੋਟ ਮੰਗਣ ਦਾ ਆ, ਤੁਸੀਂ ਦਾ ਕੰਮ ਨਹੀਂ ਜੇ ਲੱਗਣਾ।
ਪਰ ਬਰਸਾਤ ਫਿਰ ਆ ਰਹੀ ਹੈ ਕੁਝ ਮਹੀਨਿਆਂ ਦੇ ਵਿੱਚ, ਫਿਰ ਤੇ ਖਤਰਾ ਮੰਡਰਾ ਰਿਹਾ।
ਬਰਸਾਤ ਉਹੀ ਤੇ ਗੱਲ ਹੈ ਜੀ। ਦੇਖੋ ਜੀ, ਬਰਸਾਤ ਆ ਰਹੀ ਹੈ, ਅਗਰ ਬਰਸਾਤ ਆਈ ਤੇ ਇਹ ਤੇ ਅੱਡਾ ਛੱਡ ਕੇ ਜਿਹੜਾ ਇਹ ਇਲਾਕਾ ਹੈ ਨਾ ਪੂਰਾ, ਮੇਰੇ ਹਿਸਾਬ ਨਾਲ ਇੱਥੋਂ ਚੌਂਤੀ ਪੈਂਤੀ ਪਿੰਡ ਪੈਂਦੇ ਆ ਜਿਹੜੇ, ਉਹ ਇੱਕ ਨਹੀਂ ਰਹਿਣਾ।
ਕੀ ਮੰਗ ਕਰਦੇ?
ਸਰ, ਮੰਗ ਤੇ ਅਸੀਂ ਸਾਨੂੰ ਮੰਗ ਇਹੀ ਆ ਕਿ ਸਾਡੀ ਤੁਸੀਂ ਜਿਹੜੀ ਆ ਉਹ ਬਣਾਈ ਜਾਏ, ਤੁਸੀਂ ਬਣਾਈ ਜਾਏ ਔਰ ਤੁਸੀਂ ਜਿੱਥੇ ਹੈ ਹੀ ਉੱਥੇ ਹੀ ਬਣਾਈ ਜਾਏ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਧਰਮਪਾਲ, ਪਿੰਡ ਪੰਮਾ।
ਇਹ ਪਿਛਲੇ ਦਿਨੀ ਫਲੱਡ ਪਿਆ ਸੀਗਾ ਤੁਹਾਡੇ ਇਲਾਕੇ ਦੇ ਵਿੱਚ, ਕਾਫੀ ਨੁਕਸਾਨ ਕਹਿੰਦੇ ਆ, ਜਾਨੀ ਨੁਕਸਾਨ ਵੀ ਹੋਇਆ, ਮਾਲੀ ਵੀ ਹੋਇਆ। ਉਸ ਤੋਂ ਬਾਅਦ ਇਹ ਫਰਵਰੀ ਮਹੀਨਾ ਆ ਚੁੱਕਿਆ, ਹਾਲਾਤ ਉੱਦਾਂ ਦੇ ਹੀ ਲੱਗ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਕਹਿਣਾ ਕੀ ਆ ਵੀ ਸਰਕਾਰਾਂ ਤੇ ਅਜੇ ਤੱਕ ਸੁੱਤੀਆਂ ਪਈਆਂ ਵਾ, ਅਤੇ ਸਰਕਾਰ ਦੇ ਸਾਡੇ ਕੋਈ ਵੀ ਆ ਜਾਏ, ਪਹਿਲੇ ਕਾਂਗਰਸ ਸੀਗੀ, ਹੁਣ ਆਮ ਪਾਰਟੀ ਆ ਅਤੇ ਸੈਂਟਰ 'ਤੇ ਬੀ ਜੇ ਪੀ ਆ। ਸਾਰੀਆਂ ਸਰਕਾਰਾਂ ਆਈਆਂ, ਸਾਰੇ ਵਾਅਦੇ ਕਰਕੇ ਗਈਆਂ ਵੀ ਅਸੀਂ ਜੀ ਦੋ ਮਹੀਨਿਆਂ 'ਚ ਤੁਸੀਂ ਬਣਾ ਦਾਂਗੇ, ਲੇਕਿਨ ਅਜੇ ਤੱਕ ਤਾਂ ਤੁਸੀਂ ਬਣੀ ਨਹੀਂ ਗੀ। ਹੁਣ ਇਹੀ ਹੈਗਾ ਵੀ ਪਾਣੀ ਆਉਣ ਦਾ ਟਾਈਮ ਦੋ ਤਿੰਨ ਮਹੀਨੇ ਰਹਿ ਗਏ ਆ, ਅਗਰ ਤੁਸੀਂ ਬਣ ਜਾਏਗੀ ਤਾਂ ਲੋਕ ਬਚ ਜਾਣਗੇ, ਅਗਰ ਨਹੀਂ ਬਣੀ ਤਾਂ ਫਿਰ ਵੋਟ ਮੰਗਣ ਵੀ ਨਾ ਆਉਣ, ਕਿਉਂਕਿ ਵੋਟ ਕਿਹਨਾਂ ਨੇ ਪਾਉਣੇ ਆ? ਸਾਰੇ ਰੁੜ ਰੜ ਜਾਣੇ ਆ ਅਤੇ ਵੋਟ ਕਿਹਨਾਂ ਪਾਉਣੇ ਇਹਨਾਂ ਨੂੰ? ਫਿਰ ਇਹ ਭੋਇਆ ਇਲਾਕਾ ਜਿਹੜਾ ਖਤਮ ਹੈ ਜੀ।
ਨਹੀਂ, ਦੋ ਤਿੰਨ ਮਹੀਨੇ ਰਹਿ ਗਏ ਨੇ, ਮੰਨ ਲਓ ਕਿ ਅਗਰ ਕੰਮ ਵੀ ਸ਼ੁਰੂ ਹੁੰਦਾ, ਲੱਗਦਾ ਕਿ ਇੰਨੀ ਜਲਦੀ ਕੰਮ ਹੋ ਜਾਊਗਾ ਤੁਸੀਂ ਦਾ?
ਨਹੀਂ ਜੀ, ਸਾਨੂੰ ਨਹੀਂ ਲੱਗਦਾ ਵੀ ਹੋਏਗਾ ਇਹ। ਇਹ ਕੰਮ ਬੜਾ ਮੁਸ਼ਕਿਲ ਆ, ਇਹ ਨਹੀਂ ਹੋਣਾ ਇੰਨੀ ਛੇਤੀ।
ਪਰ ਜਦੋਂ ਹੜ੍ਹ ਆਏ ਸੀਗੇ, ਚਾਹੇ ਪੰਜਾਬ ਦੀ ਗੱਲ ਕਰੀਏ, ਐਮ ਐਲ ਏ ਮੰਤਰੀ ਆਏ, ਸੈਂਟਰ ਦੇ ਵੀ ਜਿਹੜੇ ਮੰਤਰੀ ਇੱਥੇ ਆ ਗਏ, ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਵੀ ਖਿਚਵਾਈਆਂ ਉਹਨਾਂ ਨੇ ਅਤੇ ਕਿਹਾ ਕਿ ਵਾਅਦੇ ਕੀਤੇ ਨੇ ਕਿ ਆਪਾਂ ਬਣਾ ਕੇ ਦੇਵਾਂਗੇ।
ਹਾਂਜੀ, ਬਸ ਜੀ ਵਾਅਦੇ ਤਾਂ ਕੀਤੇ ਸੀਗੇ ਵੀ ਤੁਸੀਂ ਬਣੇਗੀ, ਪਰ ਲੇਕਿਨ ਉਦੋਂ ਤਾਂ ਜਦੋਂ ਪਾਣੀ ਸੀਗਾ, ਇਹ ਤੁਹਾਡੇ ਸਾਹਮਣੇ ਹੀ ਆ, ਬੋਰੂ ਜਿਹੇ ਭਰ ਕੇ ਲਾ ਗਏ ਤੇ ਆ ਸਰਕਾਰਾਂ, ਉਸ ਤੋਂ ਬਾਅਦ ਕਿਸੇ ਨੇ ਪੁੱਛ ਨਹੀਂ ਕੀਤੀ ਇੱਧਰ ਇਲਾਕੇ ਦੀ।
ਪਰ ਇਹ ਤਾਂ ਕਹਿੰਦੇ ਸੰਸਥਾ ਵਾਲਿਆਂ ਵੱਲੋਂ, ਵਿਚਾਰਿਆਂ ਵੱਲੋਂ ਜਾਂ ਦੁਕਾਨਦਾਰਾਂ ਨੇ ਮਿਲ ਕੇ ਲਾਏ ਬੋਰੀ।
ਹਾਂਜੀ, ਇਹ ਤਾਂ ਸਾਰੇ ਲਾਏ ਨੇ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਸੰਸਥਾ ਨੇ ਲਾਏ ਆ। ਸਾਡੀ ਐਸੋਸੀਏਸ਼ਨ ਬਣੀ ਦੀ ਆ ਸਾਡੇ ਸੱਤ ਫੋਰਸਾਂ ਦੀ, ਉਹ ਵੀ ਵਿਚਾਰੇ ਸਾਰੇ ਇੱਥੇ ਬੂਟੇ ਬਾਟੇ ਵੱਢ ਕੇ ਸੁੱਟੇ ਆ, ਤੁਸੀਂ ਬਚਾਈ ਉਹਨਾਂ ਨੇ ਜ਼ਮੀਨ ਵਗੈਰਾ। ਅਤੇ ਹੁਣ ਦੇ ਉਸ ਤੋਂ ਬਾਅਦ ਤਾਂ ਬਸ ਜੀ ਸਾਰੇ ਪੰਜ ਪੰਜ ਕਿੱਲੋ ਆਟਾ ਦੇ ਕੇ ਚੱਲ ਗਈਆਂ ਸਰਕਾਰਾਂ, ਕੋਈ ਸੰਸਥਾ ਨੇ ਦੇ ਦਿੱਤੀ, ਕੋਈ ਸਰਕਾਰਾਂ ਨੇ ਦੇ ਦਿੱਤੀ ਆ। ਹੁਣ ਬਸ ਤੁਸੀਂ ਤੇ ਬਣੇਗੀ ਤਾਂ ਸਾਡਾ ਬਚਾਅ ਹੈ ਜੀ, ਨਹੀਂ ਤਾਂ ਨਹੀਂ ਆ।